ਦੋ ਸੂਬਿਆਂ ਦੀ ਲੜਾਈ ਹਰ ਵਾਰ ਦੇਖਣ ਨੂੰ ਮਿਲਦੀ ਹੈ, ਪਰ ਹੁਣ ਸਿੱਖਿਆ ਦੇ ਉੱਤੇ ਇਹ ਲੜਾਈ ਜਿਹੜੀ ਸ਼ੁਰੂ ਹੋ ਚੁੱਕੀ ਹੈ, ਯੂਨੀਵਰਸਿਟੀ ਉੱਤੇ ਮਾਮਲਾ ਪਹੁੰਚ ਚੁੱਕਿਆ ਹੈ। ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਇਹ ਬਿਆਨ ਸਿੱਧੇ ਤੌਰ ਤੇ ਦੀਪਿੰਦਰ ਹੁੱਡਾ ਦਾ ਜੋ ਬਿਆਨ ਹੈ ਉਹ ਚੈਲੰਜਿੰਗ ਕਰ ਰਿਹਾ ਹੈ। ਉਹ ਚੈਲੰਜ ਕੀਤਾ ਉਹਨਾਂ ਨੇ ਕਿ ਮੈਂ ਜਿਹੜਾ ਹਰਿਆਣਾ ਨਾਲ ਨਾਮ ਜੋੜੂੰਗਾ ਪੰਜਾਬ ਯੂਨੀਵਰਸਿਟੀ ਦਾ। ਇਸ ਬਿਆਨ ਨੂੰ ਪਹਿਲਾਂ ਕਿਸ ਤਰ੍ਹਾਂ ਦੇਖਦੇ ਹੋ?
ਤੇ ਕੋਈ ਦੋ ਸੂਬਿਆਂ ਦੀ ਲੜਾਈ ਨਹੀਂ ਹੈ, ਇਹ ਸਿਰਫ ਚੰਦ ਕੁ ਉਹਨਾਂ ਘਟੀਆ ਲੀਡਰਾਂ ਦੀ ਲੜਾਈ ਆ ਜਿਹੜੇ ਆਪਣੇ ਰਾਜਨੀਤੀ ਚਮਕਾਉਣਾ ਚਾਹੁੰਦੇ ਨੇ।
ਪੰਜਾਬ ਯੂਨੀਵਰਸਿਟੀ ਇੱਕ ਸਟੂਡੈਂਟ ਪੋਲਿਟਿਕਸ ਤੋਂ ਬੜਾ ਥੰਮ ਮੰਨਿਆ ਜਾਂਦਾ ਹੈ। ਜਿਹੜੀ ਸ਼ੁਰੂਆਤ ਹੈ ਉਹ ਯੂਨੀਵਰਸਿਟੀ ਤੋਂ ਹੁੰਦੀ ਹੈ, ਸਿੱਖਿਆ ਵੀ ਕਰੀਏ, ਪੋਲਿਟਿਕਸ ਵੀ ਕਰੀਏ, ਉੱਥੋਂ ਹੁੰਦੀ ਹੈ। ਪਰ ਪੰਜਾਬ ਯੂਨੀਵਰਸਿਟੀ ਕਿਤੇ ਨਾ ਕਿਤੇ ਹੱਕ ਤਾਂ ਪੰਜਾਬ ਦਾ, ਪਰ ਇਹ ਜਿਹੜਾ ਹਰਿਆਣਾ ਕਹਿੰਦੇ ਵੀ ਪੰਜਾਬ ਐਂਡ ਹਰਿਆਣਾ ਯੂਨੀਵਰਸਿਟੀ ਕਰਾਂਗੇ, ਉਸ ਉੱਤੇ ਮਾਫੀ ਵੀ ਮੰਗੀ ਗਈ।
ਨਹੀਂ, ਹਰਿਆਣਾ ਨਹੀਂ, ਨਹੀਂ ਹਰਿਆਣੇ ਦੇ ਕੀ ਆਮ ਲੋਕਾਂ ਨੇ ਕੋਈ ਉੱਥੇ ਅਨਸ਼ਨ ਕਰਿਆ, ਧਰਨਾ ਪ੍ਰਦਰਸ਼ਨ ਕਰਿਆ, ਕੀ ਕਰਿਆ ਉਹਨਾਂ ਨੇ? ਕੁਝ ਵੀ ਨਹੀਂ। ਦੋ ਲੋਕਾਂ ਦੀ ਸਟੇਟਮੈਂਟ ਨੂੰ ਆਪਾਂ ਸਾਰਾ ਸਟੇਟਮੈਂਟ ਪਿੱਛੇ ਹਰਿਆਣਾ ਨਾ ਕਹਿ ਦਈਏ। ਲੁਧਿਆਣੇ ਦੇ ਲੋਕ ਸਮਝ ਚੁੱਕੇ ਨੇ ਕਿ ਜਦੋਂ ਗੋਗੀ ਸਾਹਿਬ ਨੇ ਡੈਥ ਹੋਈ, ਜਦੋਂ ਤੁਸੀਂ ਇੱਕ ਪਾਰਟੀ ਉਹਨਾਂ ਦੇ ਪਰਿਵਾਰ ਨੂੰ ਹੀ ਨਹੀਂ ਕੁਝ ਦੇ ਰਹੀ, ਜਿਹੜਾ ਐਮ ਐਲ ਏ ਉਹਨਾਂ ਦੀ ਪਾਰਟੀ ਦਾ ਸੀਗਾ, ਜਦੋਂ ਤੁਸੀਂ ਉਹਨਾਂ ਨੂੰ ਹੀ ਨਹੀਂ ਕੁਝ ਦੇ ਰਹੇ ਤੇ ਲੁਧਿਆਣੇ ਦੇ ਲੋਕਾਂ ਨੂੰ ਕੀ ਦਓਗੇ? ਕੀ ਲੋੜ ਪੈ ਗਈ ਸੀਗੀ ਕਿ ਇਹਨਾਂ ਨੂੰ ਐਮ ਐਲ ਏ ਲੜਾਉਣ ਦੀ ਤੇ ਰਾਜ ਸਭਾ ਦੀ ਸੀਟ ਖਾਲੀ ਕਰਾਉਣ ਦੀ? ਇਹ ਲੋੜ ਤਾਂ ਪੈ ਗਈ ਸੀ ਕਿ ਉਹ ਕੇਜਰੀਵਾਲ ਨੇ ਰਾਜ ਸਭਾ ਜਾਣਾ ਹੈ, ਇਹ ਤਾਂ ਲੋੜ ਪਈ ਸੀ। ਜੇ ਇਹ ਲੋਕੀ ਸਮਝ ਚੁੱਕੇ ਨੇ, ਲੋਕੀ ਪਾਗਲ ਨਹੀਂ ਹੈਗੇ ਪੰਜਾਬ ਦੇ।
ਦੋ ਸੂਬਿਆਂ ਦੀ ਲੜਾਈ ਪੰਜਾਬ ਤੇ ਹਰਿਆਣਾ ਦੀ ਕਿਤੇ ਨਾ ਕਿਤੇ ਸਟੂਡੈਂਟ ਪੋਲਿਟਿਕਸ ਸਟੂਡੈਂਟ ਦੇ ਉੱਤੇ ਜਿਹੜੀ ਹੈ ਲਗਾਤਾਰ ਭਾਰੀ ਪੈ ਰਹੀ ਹੈ। ਹਰਿਆਣਾ ਦੇ ਵਿੱਚ ਦੀਪਿੰਦਰ ਹੁੱਡਾ ਵੱਲੋਂ ਦਿੱਤੇ ਗਏ ਬਿਆਨ ਦੇ ਉੱਤੇ ਲਗਾਤਾਰ ਜਿਹੜੀ ਹੈ ਉਹ ਸਿਆਸਤ ਸ਼ੁਰੂ ਹੋ ਚੁੱਕੀ ਹੈ। ਪੰਜਾਬ ਯੂਨੀਵਰਸਿਟੀ ਜੋ ਕਿ ਪੰਜਾਬ ਦੀ ਹੈ, ਪੰਜਾਬ ਸ਼ੁਰੂ ਤੋਂ ਉਸ ਦਾ ਹੱਕ ਪੰਜਾਬ ਯੂਨੀਵਰਸਿਟੀ ਤੇ ਰਿਹਾ, ਪਰ ਦੀਪਿੰਦਰ ਹੁੱਡਾ ਦੇ ਬਿਆਨ ਜਿਸ ਦੇ ਵਿੱਚ ਕਿਹਾ ਕਿ ਮੌਨਸੂਨ ਸੈਸ਼ਨ ਦੇ ਵਿੱਚ ਮੈਂ ਇਹ ਮੰਗ ਉਠਾਊਂਗਾ ਕਿ ਪੰਜਾਬ ਦੇ ਨਾਲ ਜਿਹੜਾ ਨਾਮ ਹਰਿਆਣਾ ਦਾ ਜੁੜਨਾ ਚਾਹੀਦਾ ਹੈ। ਹਾਲਾਂਕਿ ਹਰਿਆਣਾ ਕੋਲ ਖੁਦ ਦੀ ਆਪਣੀ ਯੂਨੀਵਰਸਿਟੀ ਵੀ ਨੇ, ਪਰ ਹਰ ਵਾਰ ਪੰਜਾਬ ਜਦੋਂ ਪੰਜਾਬ ਦੀ ਚੀਜ਼ਾਂ ਉੱਤੇ ਹੱਕ ਮਾਰਦੇ ਤਾਂ ਲਗਾਤਾਰ ਸਿਆਸਤ ਜਿਹੜੀ ਪੂਰੀ ਗਰਮਾ ਜਾਂਦੀ ਹੈ। ਮੇਰੇ ਨਾਲ ਇਸ ਵਕਤ ਐਨਐਸਯੂ ਦੇ ਪ੍ਰਧਾਨ ਇਸ਼ਰਪ੍ਰੀਤ ਸਿੰਘ ਮੌਜੂਦ ਨੇ। ਇਸ਼ਰਪ੍ਰੀਤ ਜੀ, ਕਿਸ ਤਰ੍ਹਾਂ ਦੇਖਦੇ ਹੋ, ਦੋ ਸੂਬਿਆਂ ਦੀ ਲੜਾਈ ਹਰ ਵਾਰ ਦੇਖਣ ਨੂੰ ਮਿਲਦੀ ਹੈ, ਪਰ ਹੁਣ ਸਿੱਖਿਆ ਦੇ ਉੱਤੇ ਇਹ ਲੜਾਈ ਜਿਹੜੀ ਸ਼ੁਰੂ ਹੋ ਚੁੱਕੀ ਹੈ, ਯੂਨੀਵਰਸਿਟੀ ਉੱਤੇ ਮਾਮਲਾ ਪਹੁੰਚ ਚੁੱਕਿਆ ਹੈ। ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਇਹ ਬਿਆਨ ਸਿੱਧੇ ਤੌਰ ਤੇ ਦੀਪਿੰਦਰ ਹੁੱਡਾ ਦਾ ਜੋ ਬਿਆਨ ਹੈ ਉਹ ਚੈਲੰਜਿੰਗ ਕਰ ਰਿਹਾ ਹੈ। ਉਹ ਚੈਲੰਜ ਕੀਤਾ ਉਹਨਾਂ ਨੇ ਕਿ ਮੈਂ ਜਿਹੜਾ ਹਰਿਆਣਾ ਨਾਲ ਨਾਮ ਜੋੜੂੰਗਾ ਪੰਜਾਬ ਯੂਨੀਵਰਸਿਟੀ ਦਾ। ਇਸ ਬਿਆਨ ਨੂੰ ਪਹਿਲਾਂ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ ਨਹੀਂ ਭਾਜੀ, ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੁੰਦਾ, ਸਪਸ਼ਟੀਕਰਨ ਦੇਣਾ ਚਾਹੁੰਦਾ ਕਿ ਕੋਈ ਦੋ ਸੂਬਿਆਂ ਦੀ ਲੜਾਈ ਨਹੀਂ ਹੈਗੀ, ਇਹ ਸਿਰਫ ਕੁਝ ਚੰਦ ਕੁ ਲੀਡਰਾਂ ਦੀ ਆਪਣੀ ਰਾਜਨੀਤੀ ਚਮਕਾਉਣ ਦੀ ਲੜਾਈ ਆ। ਦੋ ਸੂਬਿਆਂ ਦੀ ਕਦੇ ਪੰਜਾਬ ਤੇ ਹਰਿਆਣਾ ਲੜ ਨਹੀਂ ਸਕਦਾ, ਕਿਉਂਕਿ ਪੰਜਾਬ ਤੇ ਹਰਿਆਣਾ ਉਦੋਂ ਵੀ ਇਕੱਠਾ ਸੀਗਾ ਜਦੋਂ ਕਿਸਾਨੀ ਅੰਦੋਲਨ ਸੀਗਾ। ਪੰਜਾਬ ਤੇ ਹਰਿਆਣਾ ਉਦੋਂ ਵੀ ਇਕੱਠਾ ਸੀਗਾ ਜਦੋਂ ਸੈਂਟਰ ਖਿਲਾਫ ਜੰਗ ਚੱਲ ਰਹੀ ਸੀਗੀ। ਹਰਿਆਣੇ ਨੇ ਸਾਨੂੰ ਦੁੱਧ, ਸਾਨੂੰ ਪਾਣੀ, ਸਾਨੂੰ ਪਨੀਰ, ਕੀ ਕੀ ਨਹੀਂ ਹਰਿਆਣੇ ਨੇ ਦਿੱਤਾ ਸਾਨੂੰ। ਅਤੇ ਕੋਈ ਦੋ ਸੂਬਿਆਂ ਦੀ ਲੜਾਈ ਨਹੀਂ ਹੈ, ਇਹ ਸਿਰਫ ਚੰਦ ਕੁ ਉਹਨਾਂ ਘਟੀਆ ਲੀਡਰਾਂ ਦੀ ਲੜਾਈ ਆ ਜਿਹੜੇ ਆਪਣੇ ਰਾਜਨੀਤੀ ਚਮਕਾਉਣਾ ਚਾਹੁੰਦੇ ਨੇ।
ਪਰ ਆਪਾਂ ਕਹਿੰਦੇ ਦੋ ਸੂਬੇ ਲੜੇ ਨੇ, ਪਰ ਕਿਤੇ ਨਾ ਕਿਤੇ ਪੰਜਾਬ ਯੂਨੀਵਰਸਿਟੀ ਇੱਕ ਸਟੂਡੈਂਟ ਪੋਲਿਟਿਕਸ ਤੋਂ ਬੜਾ ਥੰਮ ਮੰਨਿਆ ਜਾਂਦਾ ਹੈ। ਜਿਹੜੀ ਸ਼ੁਰੂਆਤ ਹੈ ਉਹ ਯੂਨੀਵਰਸਿਟੀ ਤੋਂ ਹੁੰਦੀ ਹੈ, ਸਿੱਖਿਆ ਵੀ ਕਰੀਏ, ਪੋਲੀਟਿਕਸ ਵੀ ਕਰੀਏ, ਉੱਥੋਂ ਹੁੰਦੀ ਹੈ। ਪਰ ਪੰਜਾਬ ਯੂਨੀਵਰਸਿਟੀ ਕਿਤੇ ਨਾ ਕਿਤੇ ਹੱਕ ਤਾਂ ਪੰਜਾਬ ਦਾ, ਪਰ ਇਹ ਜਿਹੜਾ ਹਰਿਆਣਾ ਕਹਿੰਦੇ ਵੀ ਪੰਜਾਬ ਐਂਡ ਹਰਿਆਣਾ ਯੂਨੀਵਰਸਿਟੀ ਕਰਾਂਗੇ, ਉਸ ਉੱਤੇ ਮਾਫੀ ਵੀ ਮੰਗੀ ਗਈ।
ਨਹੀਂ ਹਰਿਆਣਾ, ਨਹੀਂ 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 ਹਰਿਆਣੇ 'ਚ ਕੌਣ ਕਹਿੰਦਾ ਹੈ? ਦੋ ਲੋਕਾਂ ਨੂੰ ਤੁਸੀਂ ਸਾਰਾ ਹਰਿਆਣਾ ਨਾ ਬਣਾਓ ਨਾ। ਹਰਿਆਣੇ ਦੇ ਕੀ ਆਮ ਲੋਕਾਂ ਨੇ ਕੋਈ ਉੱਥੇ ਅਨਸ਼ਨ ਕਰਿਆ, ਧਰਨਾ ਪ੍ਰਦਰਸ਼ਨ ਕਰਿਆ, ਕੀ ਕਰਿਆ ਉਹਨਾਂ ਨੇ? ਕੁਝ ਵੀ ਨਹੀਂ। ਦੋ ਲੋਕਾਂ ਦੀ ਸਟੇਟਮੈਂਟ ਨੂੰ ਆਪਾਂ ਸਾਰਾ ਸਟੇਟਮੈਂਟ ਪਿੱਛੇ ਹਰਿਆਣਾ ਨਾ ਕਹਿ ਦਈਏ। ਜੇ ਕੋਈ ਤੁਸੀਂ ਇੱਕ ਮੈਂਬਰ ਪਾਰਲੀਮੈਂਟ ਵੀ ਆ, ਉਹ ਵੀ ਸੱਤ ਅੱਠ ਹਲਕਿਆਂ ਦਾ ਹੁੰਦਾ, ਕਿ ਉਹਦੇ ਕੋਈ ਧਰਨਾ ਪ੍ਰਦਰਸ਼ਨ ਹੋਇਆ, ਕੁਝ ਹੋਇਆ? ਕੁਝ ਵੀ ਨਹੀਂ ਹੋਇਆ। ਇਸ ਲਈ ਇੱਕ ਮੂਰਖਮਤੀ ਵਾਲਾ ਬਿਆਨ ਸੀਗਾ ਇਹ, ਜਿਹੜਾ ਯੂਨੀਵਰਸਿਟੀ ਦਾ ਪ੍ਰਧਾਨ ਹੈ, ਬਹੁਤ ਵੱਡਾ ਮੂਰਖਮਤੀ ਵਾਲਾ ਬਿਆਨ ਸੀ, ਕਿਉਂਕਿ ਉਹਦਾ ਲਾਸਟ ਦਿਨ ਸੀਗਾ, ਉਹ ਉੱਥੇ ਚੱਲਿਆ ਸੀਗਾ, ਉਹਨੂੰ ਆਏਂ ਸੀਗਾ ਕਿ ਮੈਂ ਹਰਿਆਣੇ ਦਾ ਪ੍ਰਧਾਨ ਹਾਂ, ਹਰਿਆਣੇ ਜਾ ਕੇ ਵਾਹ ਵਾਹ ਹੀ ਖੱਟ ਲੂੰਗਾ। ਦਿੱਕਤ ਇਹ ਹੋਈ ਕਿ ਉਹਦਾ ਵਿਰੋਧ ਹੀ ਇੰਨਾ ਹੋ ਗਿਆ, ਹਰਿਆਣੇ ਤੋਂ ਵੱਧ ਵਿਰੋਧ ਹੋਇਆ ਉਹਦਾ। ਹਰਿਆਣੇ ਵਾਲਿਆਂ ਨੇ ਕਿਹਾ ਯਾਰ ਤੁਸੀਂ ਕਮਲੇ ਹੋ ਕਿ ਤੁਸੀਂ ਸਾਡੀ ਯੂਨੀਵਰਸਿਟੀ ਜਿੱਥੇ ਜਾ ਕੇ ਅਸੀਂ ਪੜ੍ਹਦੇ ਹਾਂ, ਮਰਦ ਬੰਦਾ ਉਹ ਹੁੰਦਾ ਜੇ ਕਿਸੇ ਦੇ ਘਰੋਂ ਪਾਣੀ ਦਾ ਗਲਾਸ ਵੀ ਪੀ ਜਾਂਦਾ ਨਾ, ਉਹ ਵੀ ਅਹਿਸਾਨ ਯਾਦ ਰੱਖਦਾ। ਤਾਂ ਹਰਿਆਣੇ ਵਾਲਿਆਂ ਨੂੰ ਪਤਾ ਕਿ ਪੰਜਾਬ ਯੂਨੀਵਰਸਿਟੀ ਜਾਂ ਪੰਜਾਬ ਨੇ ਹਰਿਆਣੇ ਨੂੰ ਕੀ ਕੀ ਦਿੱਤਾ ਆ, ਇਸ ਲਈ ਉਹਨੂੰ ਬਹੁਤ ਵੱਡਾ ਬੈਕਲੈਸ਼ ਮਿਲਿਆ ਅਤੇ ਉਹਨੇ ਮਾਫੀ ਵੀ ਮੰਗ ਲਈ, ਅਤੇ ਉਹ ਮਾਫੀ ਮੰਗਣੀ ਜ਼ਰੂਰੀ ਵੀ ਸੀਗੀ। ਪਹਿਲਾਂ ਤਾਂ ਉਹਨੇ ਇਹੋ ਜਿਹਾ ਕਦਮ ਚੁੱਕਿਆ ਕਿ ਉਹਦੀ ਮੂਰਖਮਤੀ ਹੈ ਬਹੁਤ ਵੱਡੀ। ਇਸ ਲਈ ਇਹਨੂੰ ਦੋ ਸਟੇਟਾਂ ਦਾ ਨਾ ਮੁੱਦਾ ਬਣਾਈਏ ਜੀ, ਇਹਨੂੰ ਮੁੱਦਾ ਰਹਿਣ ਦਈਏ ਕਿ ਕੁਛ ਕੁ ਚੰਦ ਜਿਹੜੇ ਜਿਹਨੇ ਪੋਲੀਟੀਸ਼ੀਅਨ ਜਿਨ੍ਹਾਂ ਦਾ ਦਿਮਾਗ ਘੱਟ ਚੱਲਦਾ ਆ, ਉਹ ਜਦੋਂ ਕੁਰਸੀਆਂ 'ਤੇ ਬਹਿ ਜਾਂਦੇ ਆ, ਫਿਰ ਉਹਨਾਂ ਨੂੰ ਯੂ ਟਰਨ ਵੀ ਲੈਣਾ ਪੈਂਦਾ, ਫਿਰ ਮਾਫੀ ਵੀ ਮੰਗਣੀ ਪੈਂਦੀ ਹੈ।
ਇਹ ਤਾਂ ਗੱਲ ਹੋਈ ਯੂਨੀਵਰਸਿਟੀ ਦੇ ਮੁੱਦਿਆਂ ਨੂੰ ਲੈ ਕੇ। ਹੁਣ ਪੰਜਾਬ ਦੇ ਵਿੱਚ ਬਾਈਪੋਲ ਇਲੈਕਸ਼ਨ ਲੁਧਿਆਣੇ 'ਚ ਹੋਣ ਜਾ ਰਹੇ ਨੇ, ਕੀ ਤੁਸੀਂ ਵੀ ਉਹ ਐਕਟਿਵ, ਪ੍ਰੋਪਰ ਐਕਟਿਵ ਰਹਿੰਦੇ ਹੋ? ਕੀ ਲੁਧਿਆਣੇ 'ਚ ਕਿਆ ਮਾਹੌਲ ਲੱਗ ਰਿਹਾ ਇਸ ਵਾਰ?
ਲੁਧਿਆਣੇ 'ਚ ਪੂਰਾ ਪੋਜ਼ੀਟਿਵ ਮਾਹੌਲ ਹੈ ਜੀ। ਲੁਧਿਆਣੇ ਦੇ ਲੋਕ ਸਮਝ ਚੁੱਕੇ ਨੇ ਕਿ ਜਦੋਂ ਗੋਗੀ ਸਾਹਿਬ ਨੇ ਡੈਥ ਹੋਈ, ਜਦੋਂ ਤੁਸੀਂ ਇੱਕ ਪਾਰਟੀ ਉਹਨਾਂ ਦੇ ਪਰਿਵਾਰ ਨੂੰ ਹੀ ਨਹੀਂ ਕੁਛ ਦੇ ਰਹੀ, ਜਿਹੜਾ ਐਮ ਐਲ ਏ ਉਹਨਾਂ ਦੀ ਪਾਰਟੀ ਦਾ ਸੀਗਾ, ਜਦੋਂ ਤੁਸੀਂ ਉਹਨਾਂ ਨੂੰ ਹੀ ਨਹੀਂ ਕੁਛ ਦੇ ਰਹੇ ਤਾਂ ਲੁਧਿਆਣੇ ਦੇ ਲੋਕਾਂ ਨੂੰ ਕੀ ਦਓਗੇ? ਦੂਸਰੀ ਗੱਲ, ਜਿਹੜਾ ਇਹ ਮੈਂਬਰ ਪਾਰਲੀਮੈਂਟ ਆ ਰਾਜ ਸਭਾ ਦਾ, ਇਹਨੇ ਕਿੰਨਾ ਕੁ ਫੰਡ ਯੂਜ਼ ਕੀਤਾ ਲੁਧਿਆਣੇ ਵਾਸਤੇ? ਜਰਾ ਕਢਾ ਕੇ ਦੇਖਿਓ, ਵੀਹ ਤੀਹ ਲੱਖ ਰੁਪਏ ਵੀ ਨਹੀਂ ਦਿੱਤਾ ਹਜੇ ਤੱਕ। ਸਿਰਫ ਢਾਈ ਤਿੰਨ ਸਾਲ ਹੋ ਗਏ, ਵੀਹ ਤੀਹ ਲੱਖ ਰੁਪਏ ਵੀ ਨਹੀਂ ਦਿੱਤਾ ਲੁਧਿਆਣੇ ਦੇ ਵਾਸੀਆਂ ਨੂੰ। ਤੀਸਰੀ ਗੱਲ, ਕਿ ਕੀ ਲੋੜ ਪੈ ਗਈ ਸੀਗੀ ਕਿ ਇੱਕ ਸੀਟ ਤਾਂ ਪਹਿਲੇ ਲੁਧਿਆਣੇ ਕੋਲ ਸੀਗੀ, ਕੀ ਲੋੜ ਪੈ ਗਈ ਸੀਗੀ ਕਿ ਇਹਨਾਂ ਨੂੰ ਐਮ ਐਲ ਏ ਲੜਾਉਣ ਦੀ ਅਤੇ ਰਾਜ ਸਭਾ ਦੀ ਸੀਟ ਖਾਲੀ ਕਰਾਉਣ ਦੀ? ਇਹ ਲੋੜ ਤਾਂ ਪੈ ਗਈ ਸੀ ਕਿਉਂਕਿ ਕੇਜਰੀਵਾਲ ਨੇ ਰਾਜ ਸਭਾ ਜਾਣਾ ਆ, ਇਹ ਤਾਂ ਲੋੜ ਪਈ ਸੀ। ਜੇ ਇਹ ਲੋਕੀ ਸਮਝ ਚੁੱਕੇ ਨੇ, ਲੋਕੀ ਪਾਗਲ ਨਹੀਂ ਹੈਗੇ ਪੰਜਾਬ ਦੇ। ਪੰਜਾਬ ਦੇ ਉੱਤੇ ਹੁਣ ਆਰ ਐਸ ਐਸ ਵਾਲੇ ਰਾਜ ਨਹੀਂ ਕਰ ਸਕਦੇ, ਪੰਜਾਬ ਦੇ ਉੱਤੇ ਕੋਈ ਬਾਹਰਲੀ ਸਟੇਟ ਵਾਲਾ ਆ ਕੇ ਰਾਜ ਨਹੀਂ। ਪੰਜਾਬੀ ਪੰਜਾਬੀ ਆਪਸ 'ਚ ਲੜਦਾ ਰਹੇ, ਪਰ ਜਦੋਂ ਪੰਜਾਬੀ ਨੂੰ ਤੁਸੀਂ ਦੱਬਣ ਦੀ ਗੱਲ ਕਰੋਗੇ ਨਾ ਸਭ, ਤਾਂ ਫਿਰ ਉਹ ਪੰਜਾਬੀ ਉਹਨੂੰ ਸਹਿੰਦਾ ਨਹੀਂ ਹੈ। ਇਸ ਲਈ ਲੋਕੀ ਸਮਝ ਚੁੱਕੇ ਨੇ ਕਿ ਇਹ ਜਿਹੜੀ ਆਮ ਆਦਮੀ ਪਾਰਟੀ ਹੈ, ਬਾਹਰਲੀ ਪਾਰਟੀ ਆ। ਕੇਜਰੀਵਾਲ ਦਾ ਸਾਡੇ ਪੰਜਾਬ 'ਚ ਕੰਮ ਕੀ ਆ? ਇਹ ਕਹਿੰਦੇ ਨੇ ਜੀ ਤੁਹਾਡੇ ਇੰਚਾਰਜ ਵੀ ਆਉਂਦੇ, ਸਾਰੇ ਕੁਛ ਆਉਂਦੇ, ਸਭ ਸਾਡੇ ਇੰਚਾਰਜਾਂ ਦੀ ਪੱਥਰਾਂ 'ਤੇ ਫੋਟੋ ਨਹੀਂ ਲੱਗਦੀਆਂ, ਪੱਥਰਾਂ ਦੇ ਨਾਮ ਨਹੀਂ ਲਿਖੇ ਜਾਂਦੇ। ਸਾਡੇ ਇੰਚਾਰਜ ਕੋਈ ਰਾਜ ਸਭਾ ਦੀ ਟਿਕਟ ਲੈ ਕੇ ਉੱਥੇ ਨਹੀਂ ਚੱਲ ਜਾਂਦੇ, ਇਹ ਬਹੁਤ ਵੱਡਾ ਵਿਸ਼ਾ ਤੇ ਲੋਕੀ ਲੁਧਿਆਣੇ ਦੇ ਸਮਝ ਚੁੱਕੇ ਨੇ।
ਕਿਉਂਕਿ ਲਗਾਤਾਰ ਮੀਟਿੰਗਾਂ ਹੋ ਰਹੀਆਂ ਨੇ, ਕੇਜਰੀਵਾਲ ਜਿਹੜੇ ਨੇ ਪੰਜਾਬ ਦੇ ਐਮਐਲਏ ਨਾਲ ਮੀਟਿੰਗ ਕਰ ਰਹੇ ਨੇ, ਐਮਪੀਸ ਨਾਲ ਮੀਟਿੰਗ ਕਰ ਰਹੇ ਨੇ, ਜਾਂ ਫਿਰ ਗੱਲ ਕਰੀਏ ਲੁਧਿਆਣਾ ਬਾਈਪੋਲ ਇਲੈਕਸ਼ਨ ਜਾਂ ਜਲੰਧਰ, ਜ਼ਿਆਦਾਤਰ ਮਨੀਸ਼ ਸਿਸੋਦੀਆ ਤੇ ਅਰਵਿੰਦ ਕੇਜਰੀਵਾਲ ਜਿਹੜੇ ਨੇ ਉਹ ਉੱਥੇ ਜ਼ਿਆਦਾ ਐਕਟਿਵ ਹੋ ਰਹੇ ਨੇ। ਹਾਲਾਂਕਿ ਦਿੱਲੀ ਦੇ ਉਹ ਮੁੱਖ ਮੰਤਰੀ ਰਹਿ ਚੁੱਕੇ ਨੇ, ਪਰ ਇੱਥੇ ਐਕਟਿਵ ਹੋਣਾ, ਇੱਥੇ ਆਉਣਾ, ਇੰਚਾਰਜ ਦਾ ਵੀ ਇੱਥੇ ਆਉਣਾ, ਕਿਤੇ ਨਾ ਕਿਤੇ ਪੰਜਾਬ ਜਿਵੇਂ ਸਰਕਾਰ ਜਿਹੜੀ ਇਹਨਾਂ ਦੀ ਬਣੀ ਸੀਗੀ, ਬਾਨਵੇਂ ਵਿਧਾਇਕ ਵੀ ਆਏ, ਆਮ ਜਨਤਾ ਸੀਗੀ, ਵਿਧਾਇਕ ਬਣੇ, ਪਰ ਇਹਨਾਂ ਦਾ ਇੱਥੇ ਇਸ ਵਕਤ ਪਹੁੰਚਣਾ, ਉਹ ਕਿਆ ਆਪਾਂ ਸਮਝੀਏ ਇਸ ਚੀਜ਼ ਨੂੰ?
ਇਹ ਤਾਂ ਇਹਨੇ ਹੁਣ ਇਹਨਾਂ ਨੂੰ ਦੇਖ ਪੁੱਛੋ ਨਾ ਜੀ। ਮੈਨੂੰ ਤਾਂ ਸਮਝਣ 'ਚ ਇਹ ਆ ਰਿਹਾ ਕਿ Bhagwant Mann ਸਾਹਿਬ ਥੋੜ੍ਹੇ ਜਿਹੇ ਜ਼ਿਆਦਾ ਵੀਕ ਹੋ ਚੁੱਕੇ ਨੇ, ਜਿੰਨਾ ਇਹਨਾਂ ਨੂੰ ਵੀਕ ਨਹੀਂ ਹੋਣਾ ਚਾਹੀਦਾ ਸੀ, ਕਿਉਂਕਿ ਬਾਨਵੇਂ ਜਿਹੜੀਆਂ ਭੇਡਾਂ ਨੇ ਉਹ Bhagwant Mann ਸਾਹਿਬ ਦੇ ਚਿਹਰੇ 'ਤੇ ਆਈਆਂ ਸੀਗੀਆਂ, ਅਤੇ ਇਸ ਲਈ ਮੈਨੂੰ ਨਹੀਂ ਲੱਗਦਾ ਕਿ ਆਮ ਪਾਰਟੀ ਨੂੰ ਕੇਜਰੀਵਾਲ ਦੇ ਮੂੰਹ 'ਤੇ ਜਾਂ ਸਿਸੋਦੀਆ ਦੇ ਮੂੰਹ 'ਤੇ ਵੋਟ ਪੈ ਜਾਊਗੀ। ਇਹਨਾਂ ਦਾ ਬਹੁਤ ਵੱਡਾ ਵਹਿਮ ਅਤੇ ਭੁਲੇਖਾ ਆ। ਪਰਮਾਤਮਾ ਹੁਣ ਨਹੀਂ ਕੱਢੂ, ਸਤਾਈ 'ਚ ਕੱਢ ਦੂਗਾ, ਪਰ ਮੈਨੂੰ ਲੱਗਦਾ ਲੁਧਿਆਣੇ ਦੇ ਲੋਕ ਪੂਰੇ ਜਥੇਬੰਦ, ਪੂਰੇ ਤਿਆਰਬੰਦ ਨੇ ਅਤੇ ਇਹਨਾਂ ਦਾ ਚੰਗੀ ਤਰ੍ਹਾਂ ਵਹਿਮ ਕਲੇ ਕੱਢ ਦੇਣਗੇ।
ਅੱਛਾ, ਇੱਕ ਨਾਲ ਹੀ ਹੈ, ਕਿਉਂਕਿ ਅੱਜ ਕੈਬਨਿਟ ਦੀ ਮੀਟਿੰਗ ਹੋਣ ਜਾ ਰਹੀ ਹੈ ਲੁਧਿਆਣੇ ਵੈਸਟ ਦੇ ਵਿੱਚ, ਜਿਹੜਾ ਉਹ ਬਾਈਪੋਲ ਇਲੈਕਸ਼ਨ ਨੇ, ਤੇ ਉੱਥੇ ਜਿਹੜਾ ਮਾਮਲਾ ਕਹਿੰਦੇ ਵੀ ਇਹ ਚੀਜ਼ ਦਾ ਉੱਠਿਆ ਸੀ ਕਿ ਜਿਹੜਾ ਚੌਵੀ ਹਜ਼ਾਰ ਏਕੜ ਦੇ ਜਿਹੜਾ ਲੈਂਡ ਅਕਵਾਇਰ ਕੀਤੀ ਜਾ ਰਹੀ ਸੀ, ਕਹਿੰਦੇ ਵੀ ਉਹ ਕਿਤੇ ਨਾ ਕਿਤੇ ਆਪਾਂ ਕਹੀਏ ਵੀ ਉਹ ਚੋਣਾਂ ਤੋਂ ਪਹਿਲਾਂ ਉੱਥੇ ਲੈਂਡ ਅਕਵਾਇਰ ਕਰਨਾ, ਇਹ ਲੋਕਾਂ ਦੇ ਲਈ ਕਿਤੇ ਨਾ ਗੁੰਮਰਾਹ ਕਰਨ ਦਾ ਚੀਜ਼ਾਂ ਹੋ ਰਹੀਆਂ ਨੇ, ਕਿਉਂਕਿ ਇਹਨਾਂ ਇੰਨੀ ਵੱਡੀ ਪਾਲਿਸੀ ਤਹਿਤ ਚਲਾਉਣਾ ਪੰਜਾਬ ਦੇ ਵਿੱਚ ਵੀ ਦੂਸਰਾ ਆਪਾਂ ਕਹਿ ਰਹੇ ਵੀ ਐਰੋ ਸਿਟੀ ਉੱਥੇ ਤਿਆਰ ਕੀਤਾ ਜਾ ਰਿਹਾ, ਇਹ ਵੋਟਾਂ ਦਾ ਕਾਰਨ ਹੈ, ਕਿਵੇਂ ਮੰਨੀਏ ਨਾ?
ਨਹੀਂ ਨਹੀਂ ਸਾਹਿਬ, ਇਹਦਾ ਤਾਂ ਵਿਰੋਧ ਹੋ ਰਿਹਾ ਨਾ। ਇਹਦਾ ਜਦੋਂ ਇੱਕ ਚੀਜ਼ ਦਾ ਵਿਰੋਧ ਹੋਣ ਲੱਗ ਜਾਵੇ, ਮੰਨ ਲਓ ਲੋਕੀ ਉਹਦੇ ਐਂਟੀ ਨੇ ਅਤੇ ਸਰਕਾਰਾਂ ਨੂੰ ਉਹ 'ਚੋਂ ਫਾਇਦਾ ਆ ਰਿਹਾ। ਜਿਹੜੀ ਚੀਜ਼ ਦਾ ਵਿਰੋਧ ਹੋ ਰਿਹਾ ਉਹਦੇ ਵਿੱਚ ਲੋਕ ਕਿੱਦਾਂ ਵੋਟ ਪਾ ਦੇਣਗੇ? ਸਰਕਾਰ ਨੂੰ ਆਪਣੇ ਫਾਇਦੇ ਦਿਖਦੇ ਨੇ। ਹੁਣ ਇਹ ਆਪਣੇ ਫਾਇਦੇ ਕੀ ਨੇ, ਇਹ ਤਾਂ ਜ਼ਿਆਦਾ ਕੇਜਰੀਵਾਲ ਸਾਹਿਬ ਜਾਂ Bhagwant Mann ਸਾਹਿਬ ਜਾਂ ਕੋਈ ਆਮ ਆਦਮੀ ਪਾਰਟੀ ਦਾ ਬੰਦਾ ਦੱਸ ਸਕਦਾ। ਲੋਕਾਂ ਦਾ ਇਹਦੇ ਵਿੱਚ ਬਹੁਤ ਜ਼ਿਆਦਾ ਵੱਡਾ ਵਿਰੋਧ ਆ, ਤਾਂ ਹੀ ਉਹ ਹਾਲੇ ਇਹਨਾਂ ਨੇ ਖਬਰਾਂ ਛਪਾਤੀਆਂ, ਤਾਂ ਹੀ ਇਹ ਸਾਹਮਣੇ ਉਹਨਾਂ ਦੇ ਬਿਆਨ ਨਹੀਂ ਦੇ ਰਹੇ, ਕਿਉਂਕਿ ਐਗਰੀਕਲਚਰ ਲੈਂਡ ਨੂੰ ਤਬਾਹ ਕਰਨਾ, ਉਹ ਵੀ ਪੰਜਾਬ ਦੇ, ਪੰਜਾਬ ਤਾਂ ਹੈ ਐਗਰੀਕਲਚਰ ਲੈਂਡ, ਅਤੇ ਬਚਿਆ ਕਿੰਨਾ ਕੁ? ਥੋੜ੍ਹਾ ਜਿਹਾ ਪੰਜਾਬ ਰਹਿ ਗਿਆ। ਪਹਿਲਾਂ ਤਾਂ ਹਰੀ ਕ੍ਰਾਂਤੀ ਨੇ ਸਾਨੂੰ ਮਾਨਤਾ, ਗ੍ਰੀਨ ਰੈਵੋਲਿਊਸ਼ਨ ਨੇ, ਉਸ ਤੋਂ ਬਾਅਦ ਕੋਈ ਕ੍ਰੌਪ ਡਾਇਵਰਸੀਫਿਕੇਸ਼ਨ ਦੀ ਕੋਈ ਗੱਲ ਨਹੀਂ ਕਰੀ। ਇਹ ਕਹਿੰਦੇ ਸੀ ਐਮ ਐਸ ਪੀ ਮੱਕੀ 'ਤੇ ਵੀ ਦੇਵਾਂਗੇ, ਉਹ ਵੀ ਨਹੀਂ ਦਿੱਤੀ। ਬਹੁਤ ਵੱਡੀਆਂ ਗੱਲਾਂ ਨੇ ਭਾਜੀ ਇਹ, ਇਹਨਾਂ ਨੂੰ ਸੋਚਣਾ ਚਾਹੀਦਾ ਅਤੇ ਇਹ 'ਤੇ ਵਿਚਾਰ ਕਰਕੇ ਜਵਾਬ ਦੇਣਾ ਚਾਹੀਦਾ ਲੋਕਾਂ ਨੂੰ।
ਕਿਉਂਕਿ ਕਈ ਆਪਾਂ ਗੱਲਾਂ ਦੀ ਚਰਚਾ ਕਰਾਂਗੇ, ਕਿਉਂਕਿ ਫਿਲਹਾਲ ਮੈਂ ਤੁਹਾਡੀ ਰਾਏ ਵੀ ਇਸ 'ਤੇ ਜਾਣਨਾ ਚਾਹੁੰਦਾ, ਕਿਉਂਕਿ ਇਸ ਸਰਕਾਰ ਨੂੰ ਤਿੰਨ ਸਾਲ ਹੋ ਚੱਲੇ ਨੇ। ਤਿੰਨ ਸਾਲ ਦੇ ਵਿੱਚ ਸਰਕਾਰ ਕਹਿੰਦੀ ਵੀ ਅਸੀਂ ਨੌਕਰੀ ਵੀ ਦਿੱਤੀਆਂ, ਸਰਕਾਰ ਕਹਿੰਦੀ ਹੈ ਅਸੀਂ ਹਰ ਚੀਜ਼ ਅਸੀਂ ਜੋ ਪਿਛਲੀਆਂ ਸਰਕਾਰਾਂ ਨੇ ਨਹੀਂ ਕੀਤੀਆਂ, ਜੋ ਉਹਨਾਂ ਨੇ ਗਲਤੀਆਂ ਕੀਤੀਆਂ ਉਹ ਅਸੀਂ ਕਰ ਰਹੇ ਹਾਂ, ਮਗਰ ਉਹ ਅਸੀਂ ਚੰਗੀਆਂ ਕਰ ਰਹੇ ਹਾਂ, ਉਹਨੂੰ ਸੈੱਟ ਕਰ ਰਹੇ ਹਾਂ। ਤਿੰਨ ਸਾਲ ਦੀ ਸਰਕਾਰ ਨੂੰ ਇਸ ਤਰ੍ਹਾਂ ਕਿਵੇਂ ਦੇਖਦੇ ਹੋ ਇਸ ਚੀਜ਼?
ਦੇਖੋ, ਮੇਰੇ ਦੇਖਣ ਨਾਲ ਨਾਲ ਦੇਖਣ ਨਾਲ ਕੋਈ ਬਾਹਲਾ ਫਰਕ ਨਹੀਂ ਪੈਣਾ, ਕਿਉਂਕਿ ਮੇਰੀ ਤਾਂ ਇੱਕ ਵੋਟ ਆ। ਫਰਕ ਉਦੋਂ ਪੈਣਾ ਜਦੋਂ ਲੋਕੀ ਇਹਨਾਂ ਨੂੰ ਗਾਲਾਂ ਕੱਢਣ ਲੱਗ ਜਾਣ, ਅਤੇ ਲੋਕੀ ਹੁਣ ਗਾਲਾਂ ਕੱਢਣ ਲੱਗ ਗਏ ਨੇ। ਜਦੋਂ ਪਿੰਡਾਂ 'ਚ ਇਹਨਾਂ ਦਾ ਵਿਰੋਧ ਹੁੰਦਾ, ਹੁਣ ਟਰਾਲੀ ਚੋਰ ਕਿਹਾ ਗਿਆ ਇਹਨਾਂ ਨੂੰ, ਉੱਥੋਂ ਚੱਕ ਕੇ ਟਰਾਲੀਆਂ ਚੱਕ ਲਿਆਏ ਉੱਥੋਂ ਕਿਸਾਨ ਅੰਦੋਲਨ 'ਚ। ਬਹੁਤ ਵੱਡਾ ਭਾਜੀ ਬੈਕਲੈਸ਼ ਹੈ ਇਹਨਾਂ ਵਾਸਤੇ, ਪਿੰਡਾਂ 'ਚ ਇਹਨਾਂ ਨੂੰ ਵੜਨ ਨਹੀਂ ਦਿੱਤਾ ਜਾ ਰਿਹਾ।
ਇਹ ਤਾਂ ਸਿਰਫ ਤਾਮੇ ਜਾਮੇ ਦੇ ਨਾਲ ਜੋ Bhagwant Mann ਸਾਹਿਬ ਖੁਦ ਕਹਿੰਦੇ ਹੁੰਦੇ ਸੀਗੇ ਕਿ ਸਾਹਿਬ ਮੈਂ ਕੋਈ ਸਿਕਿਉਰਿਟੀ ਜਾਂ ਫਿਰ ਬਹੁਤ ਸਾਰੀਆਂ ਗੱਲਾਂ ਨੇ, ਬਾਰ-ਬਾਰ ਕਰਕੇ ਕੋਈ ਫਾਇਦਾ ਨਹੀਂ। ਹੁਣ ਜਦੋਂ ਦੋ ਹਜ਼ਾਰ ਸਤਾਈ ਦੇ ਵਿੱਚ ਜਦੋਂ ਲੋਕੀ ਜਵਾਬ ਦੇਣਗੇ, ਉਦੋਂ ਹੀ ਸਾਰਿਆਂ ਦਾ ਗੱਲਾਂ ਜਵਾਬ ਮਿਲ ਜੂਗਾ ਜੀ।
ਅੱਛਾ, ਇੱਕ ਲਾਸਟ ਦੇ ਵਿੱਚ ਮੇਰਾ ਸਵਾਲ ਹੈ, ਸਮਾਣੇ ਦੇ ਵਿੱਚ ਇੰਸੀਡੈਂਟ ਹੋਇਆ ਪਰ ਪਰਿਵਾਰ ਜਿਹੜੇ ਨੇ ਉਹ ਹਾਲੇ ਵੀ ਹੱਕ ਮੰਗ ਰਹੇ ਨੇ, ਨਾ ਕੋਈ ਉੱਥੇ ਲੀਡਰ ਪਹੁੰਚ ਰਿਹਾ, ਅੱਜ ਵੀ ਧਰਨਾ ਲਗਾਤਾਰ ਚੱਲ ਰਿਹਾ, ਨਾ ਇਨਸਾਫ ਮਿਲਿਆ, ਨਾ ਕੋਈ ਲੀਡਰ ਪਹੁੰਚ ਰਿਹਾ। ਕੋਈ ਮੈਂ ਉੱਥੇ ਮੈਂ ਦੇਖ ਕੇ ਵੀ ਆਇਆ, ਹਾਲਾਤ ਤਾਂ ਬੜੇ ਗੰਭੀਰ ਬਣੇ ਹੋਏ ਨੇ, ਕੀ ਕੁਝ ਕੀਤਾ ਜਾ ਰਿਹਾ? ਕਿਉਂਕਿ ਕਾਂਗਰਸ ਦੇ ਪਾਰਟੀ ਵੀ ਉੱਥੇ ਕੋਈ ਕਹਿੰਦੇ ਹਾਲੇ ਕੋਈ ਉਹ ਉਹਨਾਂ ਦਾ ਕਹਿਣਾ ਵੀ ਸਾਡੇ ਕੋਲ ਕੋਈ ਬੰਦਾ ਨਹੀਂ ਪਹੁੰਚ ਰਿਹਾ, ਵੀ ਸਾਡੇ ਕਹਿੰਦੇ ਕਹਿੰਦੇ ਜਵਾਕ ਗਏ ਨੇ ਪਰ ਹੱਕ ਨਹੀਂ ਸਾਡਾ, ਵੀ ਸਾਡੀ ਜਿਹੜੀ ਮਿਲ ਨਹੀਂ ਰਹੀ ਸਾਨੂੰ ਹੱਕ।
ਦੇਖੋ ਸਾਹਿਬ, ਉਹਨਾਂ ਦਾ ਛੋਟਾ ਜਿਹਾ ਬੇਟਾ ਹੀ ਜਦੋਂ ਸਰਕਾਰ ਦੇ ਮੁਰਦਾਬਾਦ ਦੇ ਨਾਅਰੇ ਲਾਉਣ ਲੱਗ ਜਾਵੇ, ਬਹੁਤ ਵੱਡਾ ਇੱਕ ਮੈਸੇਜ ਹੁੰਦਾ ਕਿ ਜਿਹੜੀ ਅਗਲੀ ਜਨਰੇਸ਼ਨ ਹੈ ਉਹ ਵੀ ਤੁਹਾਡੇ ਐਂਟੀ ਹੋ ਚੁੱਕੀ ਹੈ। ਰਹੀ ਗੱਲ ਕਾਂਗਰਸ ਦੀ, ਹਾਂ ਕਾਂਗਰਸ ਦੇ ਪ੍ਰਧਾਨ Rajja Warring ਨੂੰ ਜਾਣਾ ਚਾਹੀਦਾ ਸੀਗਾ ਜੀ ਉੱਥੇ। ਹੁਣ ਗਏ ਨਹੀਂ, ਨਹੀਂ ਗਏ, ਮੈਨੂੰ ਇਹਦੇ ਬਾਰੇ ਇੰਨੀ ਖਬਰ ਹੈ ਨਹੀਂ ਗੀ, ਪਰ ਜ਼ਰੂਰ ਜਾਣਾ ਚਾਹੀਦਾ, ਕਿਉਂਕਿ ਜਿਹਦੇ ਅੱਤ ਜਦੋਂ ਹੋ ਜਾਵੇ ਨਾ, ਫਿਰ ਲੋਕੀ ਦੇਖਦੇ ਨੇ ਕਿ ਨਾਲ ਕੌਣ ਖੜ੍ਹਦਾ ਆ। ਅਤੇ ਮੈਨੂੰ ਲੱਗਦਾ ਕਾਂਗਰਸ ਪਾਰਟੀ ਇਹਦੇ ਨਾਲ ਚੰਗੀ ਤਰ੍ਹਾਂ ਪੁਰਜੋ ਐਨ ਐਸ ਯੂ ਆਈ ਤਾਂ ਬਤੌਰ ਪੰਜਾਬ ਦਾ ਪ੍ਰਧਾਨ ਮੈਂ ਤਾਂ ਚੰਗੀ ਤਰ੍ਹਾਂ ਇਹਨੂੰ ਸਪੋਰਟ ਕਰਦਾ ਅਤੇ ਅਸੀਂ ਤਾਂ ਪੂਰੇ ਪਰਿਵਾਰ ਦੇ ਨਾਲ ਹਾਂ ਜੀ।
ਇਸ 'ਤੇ ਕਈ ਵਾਰ ਤੁਹਾਡੇ ਬਿਆਨਾਂ ਤੋਂ ਨਾ ਇੱਕ ਚੀਜ਼ ਸਿੱਧਾ ਨਿਕਲ ਕੇ ਆਉਂਦੀ ਹੈ, ਤੁਸੀਂ ਐਨ ਐਸ ਯੂ ਪ੍ਰਧਾਨ ਹੋ ਕਾਂਗਰਸ, ਪਰ ਕਈ ਵਾਰ ਕਦੇ ਕਦੇ ਤੁਸੀਂ ਕਾਂਗਰਸ ਦੇ ਖਿਲਾਫ ਵੀ ਬਥੇਰਾ ਨਿਕਲ ਜਾਂਦੇ ਹੋ, ਕੀ ਕਾਰਨ ਕੀ ਹੈ? ਹਾਲਾਂਕਿ ਹੈ ਤਾਂ ਇੱਕੋ ਹੀ ਉਹਦੇ ਚੋਂ, ਐਨ ਐਸ ਯੂ ਉਹਦੇ ਚੋਂ ਹੀ ਹੈ, ਬਟ ਮੈਂ ਬਥੇਰੀ ਵਾਰ ਆਪਾਂ ਮੈਂ ਦੇਖਿਆ ਵੀ ਹੈ, ਚਾਹੇ ਉਹ ਜਦੋਂ ਯੂਨੀਵਰਸਿਟੀ ਦੇ ਬਾਹਰ ਠੇਕਾ ਬੰਦ ਕਰਵਾਇਆ ਸੀਗਾ, ਠੇਕੇ ਉੱਤੇ ਤੁਸੀਂ ਐਕਸ਼ਨ ਲਿੱਤਾ ਸੀਗਾ, ਹੈ ਵੀ ਉਹ ਕਿਸੇ ਨਾ ਕਿਸੇ ਵੱਡੇ ਕਾਂਗਰਸ ਲੀਡਰ, ਤੁਸੀਂ ਜ਼ਿਆਦਾਤਰ ਕਾਂਗਰਸ ਦੇ ਕਈ ਲੀਡਰ ਨੂੰ ਬੜਾ ਫੜਦੇ ਹੋ।
ਨਹੀਂ ਨਹੀਂ, ਕਾਂਗਰਸ ਦੇ ਲੀਡਰਾਂ ਨੂੰ ਨਹੀਂ ਫੜਦੇ ਸਾਹਿਬ, ਇਹ ਤੁਹਾਡੀ ਸੋਚ ਗਲਤ ਹੈ। ਮੈਂ ਸਹੀ ਨੂੰ ਫੜਦਾ।
ਹਾਂ,
ਹੁਣ ਇਹ 'ਚ ਮੈਂ ਤੁਹਾਨੂੰ ਕੋਈ ਗਲਤ ਗੱਲ ਤਾਂ ਨਹੀਂ ਕਰੀ ਕਿ Rajja Warring ਨੂੰ ਜਾਣਾ ਚਾਹੀਦਾ। ਹੁਣ ਜਿਹੜਾ ਸ਼ਰਾਬ ਦਾ ਠੇਕਾ ਬੰਦ ਕਰਾਇਆ, ਮੈਂ ਗਲਤ ਗੱਲ ਕਰੀ?
ਹੂੰ ਹੂੰ ਨਹੀਂ, ਉਹ ਅਸੀਂ ਕਹਿੰਦੇ ਸਹੀ ਹੈ,
ਫਿਰ ਇਹ 'ਚ ਮੈਂ ਸਹੀ ਨੂੰ ਫੜਦਾ, ਗਲਤ ਨੂੰ ਫੜਦਾ? ਚਾਹੇ ਜੋ ਮਰਜ਼ੀ ਹੋਵੇ, ਮੈਂ ਇਹ ਕਹਿੰਦਾ ਚਾਹੇ ਉਹ ਕਾਂਗਰਸੀ ਹੋਵੇ, ਅਕਾਲੀ ਦਲ ਦਾ ਹੋਵੇ, BJP ਦਾ ਹੋਵੇ, ਜੋ ਬੰਦਾ ਗਲਤ ਆ ਉਹਨੂੰ ਮੈਂ ਗਲਤ ਕਹੂੰਗਾ। ਇਹ ਤਾਂ ਮੇਰੇ ਗੁਰੂ ਸਾਹਿਬ ਨੇ ਮੈਨੂੰ ਕਿਹਾ।
ਹੂੰ
ਉਹ ਬੰਦਾ ਹੀ ਕਾਹਦਾ ਜਿਹੜਾ ਗਲਤ ਨੂੰ ਸਹੀ ਕਹਿਣ ਲੱਗ ਜਾਵੇ ਅਤੇ ਸਹੀ ਨੂੰ ਗਲਤ ਕਹਿਣ ਲੱਗ ਜਾਵੇ।
ਪਰ ਇਫੈਕਟ ਨਹੀਂ ਪੈਂਦਾ ਆਪਣੇ ਹੀ ਲੀਡਰਾਂ ਉੱਤੇ ਸਵਾਲ ਚੱਕਣੇ ਕਈ ਵਾਰ?
ਜੇ ਉਹ ਗਲਤ ਨੇ ਫਿਰ ਉਹਨਾਂ 'ਤੇ ਇਫੈਕਟ ਪੈਣਾ ਚਾਹੀਦਾ, ਮੇਰੇ 'ਤੇ ਕੀ ਇਫੈਕਟ ਪੈਣਾ ਚਾਹੀਦਾ? ਜੇ ਤਾਂ ਮੈਂ ਗਲਤ ਹਾਂ, ਤੁਸੀਂ ਮੈਨੂੰ ਦੱਸੋ ਕਿ ਭਾਈ ਤੂੰ ਇੱਥੇ ਗਲਤ ਹੈ। ਜੇ ਉਹ ਗਲਤ ਨੇ ਫਿਰ ਉਹਨਾਂ 'ਤੇ ਇਫੈਕਟ ਪੈਣਾ ਚਾਹੀਦਾ ਨਾ।
ਕਿਤੇ ਨਾ ਮੁਸ਼ਕਿਲ ਹੋ ਜਾਂਦੀ ਹੈ, ਕਿਉਂਕਿ ਜਦੋਂ ਮੀਟਿੰਗਾਂ ਹੁੰਦੀਆਂ ਨੇ ਉਹ ਕਹਿੰਦੇ ਯਾਰ ਤੁਸੀਂ ਆ ਕੇ ਸਾਡੇ ਖਿਲਾਫ ਕਰਦੇ ਹੋ।
ਨਹੀਂ ਸਰ, ਸਰ ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਜੇ ਤੁਸੀਂ ਮੁਜਰਮ ਹੋਵੋਗੇ ਪੁਲਿਸ ਤੁਹਾਨੂੰ ਫੜੂਗੀ ਜਾਂ ਮੈਨੂੰ ਉਹਨੂੰ ਫੜੂਗੀ ਜਿਹੜਾ ਗਲਤ ਹੈ ਨਹੀਂਗਾ?
ਜਿਹੜਾ ਮੁਜਰਮ ਉਹ ਤਾਂ ਨਹੀਂ ਫੜੂਗੀ,
ਦੱਸੋ ਫਿਰ ਹੁਣ ਡਰ ਕਿਹਨੂੰ ਹੋਣਾ ਚਾਹੀਦਾ?
ਕਿਉਂਕਿ ਆਖਿਰ ਮੈਂ ਜਦੋਂ ਵੀ ਦੇਖਿਆ ਤਾਂ ਤੁਹਾਡੇ ਵੱਲੋਂ ਬੇਸ਼ੱਕ ਨਿਰਪੱਖ ਹੋ ਕੇ ਸਿੱਧੇ ਤੌਰ 'ਤੇ ਤੁਸੀਂ ਹੱਕ ਚੱਕਦੇ ਹੋ।
ਤੁਸੀਂ ਹੱਕ ਹੱਕ ਚੱਕਦੇ ਆ ਨਾ, ਮਤਲਬ ਮੈਂ ਤਾਂ ਗਲਤ ਨਹੀਂ ਹੈਗਾ, ਮੈਂ ਗਲਤ ਹਾਂ?
ਹਾਂ ਹਾਂ, ਇਹ ਗੱਲ ਹੂੰ ਹੂੰ ਨਹੀਂ ਨਹੀਂ ਆਪਾਂ ਮੈਂ ਤੁਹਾਨੂੰ ਕਹਿੰਦਾ ਤੁਸੀਂ ਗਲਤ ਨਹੀਂ, ਪਰ ਉਹਦੇ ਉੱਤੇ ਐਨ ਵੀ ਜ਼ਿਆਦਾਤਰ ਕਿਉਂਕਿ ਜਦੋਂ ਲੀਡਰ ਕਹਿੰਦੇ ਯਾਰ ਸਾਡੇ ਹੀ ਬੰਦੇ ਸਾਡੇ ਖਿਲਾਫ ਹੋਣ, ਚਾਹੇ ਕਿਉਂਕਿ ਕਾਂਗਰਸ ਦੇ ਵਿੱਚ ਇੱਕ ਚੀਜ਼ ਬੜੀ ਦੇਖੀ ਗਈ ਹੈ, ਆਪਸੀ ਪਾੜ ਬਥੇਰੇ ਪੈਂਦੇ ਨੇ ਵੱਡੇ ਵੱਡੇ ਲੀਡਰ, ਕਿਉਂਕਿ ਕਾਂਗਰਸ ਦਾ ਇੱਕ ਜਿਹੜਾ ਹੈ ਸਿੱਧੇ ਤੌਰ 'ਤੇ ਇਫੈਕਟ ਇਹੀ ਪੈਂਦਾ ਵੀ ਆਪਸ ਦੀ ਲੜਾਈ ਬਥੇਰੀ ਮਸ਼ਹੂਰ ਹੈ।
ਬਸ ਫਿਰ ਜਿਹੜਾ ਨਹੀਂ, ਦੇਖੋ ਸਰ, ਮੇਰੀ ਗੱਲ ਸੁਣੋ, ਮੇਰੀ ਗੱਲ ਮੇਰੀ ਗੱਲ ਤੁਸੀਂ ਮੇਰੀ ਗੱਲ ਕਰੋ। ਮੈਨੂੰ ਨਹੀਂ ਪਤਾ ਕਾਂਗਰਸ ਦਾ ਪਾੜ ਪੈਂਦਾ, ਪਰ ਮੈਂ ਤਾਂ ਮੈਨੂੰ ਮੈਨੂੰ ਉਹਦੇ ਬਾਰੇ ਨਹੀਂ ਜਾਣਕਾਰੀ ਨਹੀਂ ਆ, ਮੈਂ ਉਹਦੇ ਕੁਝ ਬੋਲਣਾ ਨਹੀਂ ਚਾਹੂੰਗਾ। ਪਰ ਜੇ ਮੈਂ ਆਪਣੀ ਗੱਲ ਕਰਨਾ ਚਾਹੂੰਗਾ ਨਾ ਸਾਹਿਬ, ਜੇ ਜਿਹੜਾ ਬੰਦਾ ਗਲਤ ਆ, ਚਾਹੇ ਉਹ Punjab Congress ਪਾਰਟੀ ਦਾ ਪ੍ਰਧਾਨ ਹੀ ਕਿਉਂ ਨਾ ਹੋਵੇ, ਮੈਂ ਤਾਂ ਉਹਦੇ ਖਿਲਾਫ ਬੋਲੂੰਗਾ। ਜੇ ਮੈਂ ਗਲਤ ਹਾਂ, ਉਹ ਮੇਰੇ ਖਿਲਾਫ ਬੋਲ ਦੇਵੇ, ਪਰ ਜਦ ਤੱਕ ਮੈਂ ਸਹੀ ਹਾਂ ਅਤੇ ਉਹ ਗਲਤ ਨੇ, ਤਾਂ ਸਭ ਫਿਰ ਇਹਦੇ ਵਿੱਚ ਤਾਂ ਫਿਰ ਕੋਈ ਮੈਨੂੰ ਲੱਗਦਾ ਬਹਾਦਰੀ ਵਾਲਾ ਹੀ ਕੰਮ ਆ।
ਨਵਜੋਤ ਸਿੰਘ ਸਿੱਧੂ ਅੱਜ ਉਹ ਹਟ ਗਏ ਨੇ, ਕਿਤੇ ਨਾ ਕਿਤੇ ਉਹ ਸਟੈਪ ਬੈਕ ਕੀਤਾ ਨੇ ਇਹੀ ਚੀਜ਼ ਦੇ ਕਾਰਨ, ਕਿਉਂਕਿ ਆਪਸੀ ਜਿਹੜੀ ਹੈ ਉਹ ਲੜਾਈ ਚੱਲਦੀ ਹੈ, ਕਿਉਂਕਿ ਉਹ ਇੱਕ ਹੱਕ ਦੀ ਆਵਾਜ਼ ਚੱਕਦੇ ਸੀ ਕਿ ਜਿਵੇਂ ਤੁਸੀਂ ਹਰ ਚੀਜ਼ ਕਰਦੇ ਹੋ।
ਨਹੀਂ ਨਹੀਂ ਦੇਖੋ, ਮੈਂ ਨਹੀਂ ਨਹੀਂ ਮੇਰੀ ਗੱਲ ਸੁਣੋ, ਮੈਨੂੰ ਉਹਨਾਂ ਦਾ ਨਹੀਂ ਪਤਾ ਜੀ ਕਿ ਕਿੱਥੇ ਉਹਨਾਂ ਦੀ ਪਰਸਨਲ ਲਾਈਫ ਆ। ਮੈਨੂੰ ਤੁਸੀਂ ਮੇਰੀ ਜਥੇਬੰਦੀ ਬਾਰੇ ਜਾਂ ਮੇਰੇ ਬਾਰੇ ਪੁੱਛ ਸਕਦੇ ਹੋ, ਮੈਂ ਉਹਦੇ ਬਾਰੇ ਠੋਕ ਕੇ ਜਵਾਬ ਦੇਣ ਨੂੰ ਤਿਆਰ ਹਾਂ। ਹੁਣ ਕਿਸੇ ਦੀ ਪਰਸਨਲ ਲਾਈਫ ਬਾਰੇ ਮੈਂ ਕੀ ਜਵਾਬ ਦੇਵਾਂ ਤੁਹਾਨੂੰ?
ਬਟ ਉਹਨਾਂ ਦਾ ਬਿਆਨ ਸੀਗਾ, ਕਹਿੰਦੇ ਵੀ ਯਾਰ ਆਪਸੀ ਇਹਨਾਂ ਦੀ ਕਾਂਗਰਸ ਦੇ ਵਿੱਚ ਲੜਾਈ, ਕਿਤੇ ਨਾ ਕਿਤੇ ਕਹਿੰਦਾ ਮੈਂ ਸਟੈਪ ਬੈਕ ਇਸੇ ਕਾਰਨ ਕਰਤਾ।
ਸਰ, ਕਿਹਨਾਂ ਦਾ ਬਿਆਨ ਸੀਗਾ?
ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਇਹ ਨਵਜੋਤ ਸਿੰਘ ਸਿੱਧੂ ਨੇ ਦੋ ਹਜ਼ਾਰ ਬਾਈ 'ਚ ਦਿੱਤਾ ਸੀਗਾ ਸਰ, ਆਪ ਜਦੋਂ ਹੈ ਤਾਂ ਉਹੀ ਪਾਰਟੀ ਦੇ ਵਿੱਚ ਨਾ।
ਬਿਆਨ ਕਿਹਦਾ ਸੀਗਾ ਤੇ ਮੈਂ ਕੌਣ ਹੈ ਸਰ? ਨਹੀਂ ਨਹੀਂ, ਪਾਰਟੀ ਉਹੀ ਨੇ, ਮੈਂ ਤਾਂ ਮੇਰੀ ਜਥੇਬੰਦੀ ਤਾਂ ਅਲੱਗ ਹੈ ਨਾ, ਪਾਰਟੀ ਤਾਂ ਉਹੀ ਨੇ, ਮੈਂ ਤਾਂ ਈਸ਼ਰ ਹੈ ਨਾ। ਤੁਸੀਂ ਮੈਨੂੰ ਮੇਰਾ ਸਵਾਲ ਪੁੱਛੋ ਸਾਹਿਬ, ਮੈਨੂੰ ਕਿਸੇ ਹੋਰ ਦਾ ਸਵਾਲ ਪੁੱਛ ਕੇ ਮੈਨੂੰ ਕਿਉਂ? ਮੈਂ ਜਦੋਂ ਮੁੱਦੇ ਚੱਕ ਰਿਹਾ, ਜਿਹੜੇ ਮੁੱਦੇ ਚੱਕ ਕੇ ਜਿਹੜਾ ਬੰਦਾ ਗਲਤ ਹੈ ਮੈਂ ਉਹਨੂੰ ਵੀ ਗਲਤ ਕਹਿ ਰਿਹਾ, ਚਾਹੇ ਉਹ ਆਪਣੀ ਪਾਰਟੀ ਦਾ ਹੋਵੇ। ਹੋਰ ਮੈਂ ਕੀ ਕਰਾਂ? ਹੁਣ ਮੈਂ ਖਬਰ ਬਣਾਉਣ ਦੇ ਚੱਕਰ 'ਚ ਐਵੇਂ ਕਿਸੇ ਨੂੰ ਹੋਰ ਕੱਢ ਜਾ, ਮੈਨੂੰ ਮੇਰਾ ਇਹ ਸੁਭਾਅ ਹੀ ਹੈ ਨਹੀਂ ਗਾ। ਮੇਰਾ ਸੁਭਾਅ ਤਾਂ ਜੇ ਤੁਸੀਂ ਕਹੋਗੇ ਹਾਂ ਵੀ ਨਵਜੋਤ ਸਿੰਘ ਸਿੱਧੂ ਦਾ ਠੇਕਾ ਸੀਗਾ, ਮੈਂ ਉਹਨਾਂ ਨੂੰ ਵੀ ਕਹਿ ਦੂੰਗਾ ਗਲਤ ਨੇ। ਸਭ ਮੈਨੂੰ ਮੇਰੇ ਮੁੱਦਿਆਂ 'ਤੇ ਪੁੱਛੋ, ਮੈਨੂੰ ਮੈਨੂੰ ਨਹੀਂ ਪਤਾ ਕਿਸੇ ਬਾਰੇ ਤੁਸੀਂ ਕਿਸੇ ਦਾ ਨਾਮ ਲੈ ਕੇ ਕਹਿ ਰਹੇ ਹੋ ਕਿ ਇਹ ਗਲਤ ਨੇ, ਸਹੀ ਨੇ। ਮੈਂ ਕਿੱਦਾਂ ਕਹਿ ਸਕਦਾ? ਲੋਕੀ ਡਿਸਾਈਡ ਕਰਨਗੇ, ਮੈਂ ਕੌਣ ਹੁੰਨਾ ਡਿਸਾਈਡ ਕਰਨ ਵਾਲਾ?
ਚਲੋ, ਆਖਿਰ ਵਿੱਚ ਸਤਾਈ ਦੇ ਵਿੱਚ ਕਿਆ ਫਿਰ ਪ੍ਰੋਗਰਾਮ ਲੱਗ ਰਿਹਾ, ਕਿਉਂਕਿ ਆਹ ਜਿਹੜੀ ਚੋਣਾਂ ਨੇ ਇਸ ਵਾਰ ਇਹ ਬੜੀ ਅਹਿਮੀਅਤ ਹੈ, ਇਹੀ ਚੋਣਾਂ ਡਿਸਾਈਡ ਕਰਨੀ ਹੈ ਦੋ ਹਜ਼ਾਰ ਸਤਾਈ ਦੇ ਵਿੱਚ ਕਿਹਦਾ ਰਿਜ਼ਲਟ ਆਉਂਦਾ ਤੇ ਕਿੰਨੀ ਕੁ ਤਿਆਰੀ, ਕਿਉਂਕਿ N S U youth youth ਸਭ ਤੋਂ ਬੜੀ ਪਾਵਰ ਮੰਨੀ ਜਾਂਦੀ ਹੈ, ਕਿਉਂਕਿ ਹਰ ਪਾਰਟੀ 'ਚ ਯੂਥ ਇਹੋ ਜਿਹੀ ਚੀਜ਼ ਹੈ ਜਿਹੜਾ ਤਖਤਾ ਪਲਟ ਵੀ ਕਰ ਸਕਦੀ ਹੈ, ਸਿਆਸਤ ਨੂੰ ਸੱਤਾਧਾਰੀ 'ਚ ਵੀ ਲਿਆ ਸਕਦੀ ਹੈ। ਕਿਆ ਤਿਆਰੀਆਂ ਲੱਗ ਰਹੀਆਂ ਇਸ ਵਾਰ? ਕਾਂਗਰਸ ਕਿਆ ਤਿਆਰੀਆਂ ਨੇ, ਐਨ ਐਸ ਯੂ ਵੱਲੋਂ ਕਿਆ ਤਿਆਰੀਆਂ ਨੇ, ਕਿਉਂਕਿ ਇੱਕ ਪਾਸੇ ਯੂਨੀਵਰਸਿਟੀ ਚੋਣਾਂ ਨੇ, ਦੂਸਰੇ ਪਾਸੇ ਸਤਾਈ ਦੇ ਵਿੱਚ ਵੀ ਨੇ।
ਨਹੀਂ ਨਹੀਂ, ਪਤਾ ਕੀ ਗੱਲ ਹੈ, ਯੂਨੀਵਰਸਿਟੀ ਚੋਣਾਂ ਹਰ ਸਾਲ ਆ ਜਾਂਦੀਆਂ ਨੇ, ਸਤਾਈ ਤੱਕ ਦੋ ਵਾਰੀ ਯੂਨੀਵਰਸਿਟੀ ਦੀ ਚੋਣਾਂ ਆ ਜਾਣੀਆਂ ਨੇ, ਇਸ ਲਈ ਯੂਨੀਵਰਸਿਟੀ ਦੀ ਚੋਣਾਂ ਨੂੰ ਇਹਦੇ ਨਾਲ ਨਾ ਕੰਪੇਅਰ ਕਰੀਏ। ਗੱਲ ਇਹ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਹਰ ਪਾਰਟੀ ਦੀ ਪੁਰਜੋਰ ਤਰੀਕੇ ਦੇ ਨਾਲ ਆਪਣਾ ਤਿਆਰੀ ਹੋਊਗੀ, ਚਾਹੇ ਉਹ BJP ਹੋਵੇ, ਚਾਹੇ ਅਕਾਲੀ ਦਲ ਹੋਵੇ, ਚਾਹੇ ਕਾਂਗਰਸ ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ। ਦਿੱਕਤ ਇਹ ਹੈ ਕਿ ਲੋਕੀ ਕਿਹਦੇ ਨਾਲ ਜੁੜਦੇ ਨੇ, ਚੱਕਰ ਤਾਂ ਲੋਕ ਹੀ ਪਾਰਟੀਆਂ ਬਣਾਉਂਦੇ ਨੇ ਨਾ, ਲੋਕਾਂ ਨੇ ਹੀ ਲੀਡਰ ਬਣਾਉਣੇ ਨੇ, ਜਿਹਦੇ ਨਾਲ ਲੋਕ ਜੁੜਨਗੇ ਨੇ। ਤਿਆਰੀਆਂ ਸਾਰੀਆਂ ਧਰੀਆਂ ਦੀਆਂ ਧਰੀਆਂ ਰਹਿ ਜਾਂਦੀਆਂ ਜਦ ਲੋਕੀ ਕਿਸੇ ਹੋਰ ਦੇ ਨਾਲ ਜਾ ਖੜ੍ਹ ਜਾਂਦੇ ਨੇ। ਹੁਣ ਆਮ ਆਦਮੀ ਪਾਰਟੀ ਸਰਕਾਰ ਹੈ, ਲੋਕੀ ਐਂਟੀ ਹੋਏ ਹੋਏ ਨੇ, ਇਸ ਲਈ ਲੋਕਾਂ ਦੀ ਕਚਹਿਰੀ 'ਚ ਫੈਸਲਾ ਹੁੰਦਾ, ਜੋ ਵੀ ਲੋਕ ਕਹਿਣਗੇ। ਜੇ ਉਹ ਕਾਂਗਰਸ ਨੂੰ ਚੁਣਦੇ ਨੇ ਤਾਂ ਫਿਰ ਬਹੁਤ ਵਧੀਆ ਗੱਲ ਹੈ, ਕਾਂਗਰਸ ਦੀ ਵਿਚਾਰਧਾਰਾ ਨੂੰ ਚੁਣਦੇ ਨੇ, ਸਾਡੇ ਵਰਗਿਆਂ ਨੂੰ ਚੁਣਦੇ ਨੇ, ਤਾਂ ਇਸ ਤੋਂ ਵਧੀਆ ਗੱਲ ਕੀ ਹੋਊਗੀ ਜੀ।
ਤੁਹਾਨੂੰ ਤਾਂ ਲੁਧਿਆਣੇ ਵਿੱਚ ਇੱਕ ਪਾਸੇ ਜਿਮਨੀ ਚੋਣਾਂ ਨੇ, ਪਰ ਇਸ ਚੋਣਾਂ ਦਾ ਜਿਹੜਾ ਡਿਸਾਈਡ ਇਹ ਹੋਊਗਾ ਕਿ ਸਤਾਈ ਵਿੱਚ ਕਿਸਦੀ ਸਰਕਾਰ ਬਣੂਗੀ, ਸਤਾਈ ਦੇ ਵਿੱਚ ਕੌਣ ਬਾਜੀ ਮਾਰ ਕੇ ਜਾਊਗਾ। ਪਰ ਲਗਾਤਾਰ ਸਰਕਾਰ ਦੇ ਇਸ ਆਮ ਆਦਮੀ ਪਾਰਟੀ ਸਰਕਾਰ ਨੂੰ ਤਿੰਨ ਸਾਲ ਤੋਂ ਉੱਪਰ ਬੀਤ ਚੁੱਕੇ ਨੇ, ਪਰ ਪੰਜਾਬ ਦੇ ਹਾਲਾਤ ਜਿਹੜੇ ਨੇ ਉਹ ਇਸ ਤਰ੍ਹਾਂ ਕੁ ਖਰਾਬ ਹੋ ਚੁੱਕੇ ਨੇ ਕਿ ਲੋਕ ਇਸ ਵਕਤ ਤਰਾਹੀ ਤਰਾਹੀ ਉਹਨਾਂ ਵਿੱਚ ਮਚੀ ਹੋਈ ਹੈ। ਹਾਲਾਂਕਿ ਇਹੀ ਚੀਜ਼ ਦੇਖਣਾ ਹੋਵੇਗਾ ਕਿ ਇਸ ਵਾਰ ਦੀਆਂ ਚੋਣਾਂ, ਜਿਮਨੀ ਚੋਣਾਂ ਕਿੰਨੀ ਕੁ ਪਾਰਟੀ ਦੇ ਲਈ, ਸੱਤਾਧਾਰੀ ਪਾਰਟੀ ਲਈ ਕਿੰਨੀ ਕੁ ਫਾਇਦੇਮੰਦ ਰਹੂਗੀ। ਮੇਰੇ ਸਹਿਯੋਗੀ ਰਾਮ ਦੇ ਨਾਲ ਮੈਂ ਅਭਿਸ਼ੇਕ, ਮੋਹਾਲੀ।